ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਇੱਕ 21 ਸਾਲਾ ਨੌਜਵਾਨ ਦੀ 5 ਤੋਂ 7 ਬੰਦੇ ਲਗਾਤਾਰ ਕੁੱਟਮਾਰ ਕਰਦੇ ਦਿਖਾਈ ਦੇ ਰਹੇ ਨੇ। ਕੀ ਸੀ ਸਾਰਾ ਮਾਮਲਾ? ਜਿਹੜਾ ਲੜਕਾ ਆ ਨੌਜਵਾਨ ਜਿਹਦੀ ਕੁੱਟਮਾਰ ਹੋਈ ਆ, ਲੁਧਿਆਣੇ ਸੀਐਮਸੀ ਹਸਪੀਟਲ ਦੇ ਵਿੱਚ ਜ਼ੇਰੇ ਇਲਾਜ ਆ। ਕਾਫੀ ਗੰਭੀਰ ਹਾਲਾਤਾਂ ਦੇ ਵਿੱਚ ਨੌਜਵਾਨ ਆ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਲੜਕੇ ਦੀ ਮਦਰ ਨੇ, ਫਾਦਰ ਉਹਦੇ ਇਸ ਦੁਨੀਆ ਦੇ ਉੱਤੇ ਹੈ ਨਹੀਂਗੇ। ਘਰਦਿਆਂ ਵੱਲੋਂ ਛੋਟੀ ਜਿਹੀ ਚੀਜ਼ ਲੈਣ ਵਾਸਤੇ ਸੜਕ ਤੇ ਭੇਜਿਆ ਜਾਂਦਾ ਬੱਚੇ ਨੂੰ, ਪਰ ਕਿਤੇ ਨਾ ਕਿਤੇ ਮਾੜੀ ਜਿਹੀ ਗੱਲ ਮਗਰ ਗਰਮਾ ਗਰਮੀ ਹੁੰਦੀ ਆ, ਤੂੰ ਤੂੰ ਮੈਂ ਮੈਂ ਹੁੰਦੀ ਆ ਅਤੇ ਕੁਝ ਨੌਜਵਾਨ ਜਿਹੜੇ ਕਿ ਮੋਟਰਸਾਈਕਲ ਤੇ ਜਾਂਦੇ ਦਿਖਾਈ ਦੇ ਰਹੇ ਹੁੰਦੇ ਨੇ, ਵਾਪਸੀ ਆਉਂਦੇ ਨੇ, ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਤੁਹਾਨੂੰ ਲਗਾਤਾਰ। ਉਸ ਤੋਂ ਬਾਅਦ ਉਸ ਲੜਕੇ ਦੇ ਨਾਲ ਕਾਫੀ ਜ਼ਿਆਦਾ ਬਦਸਲੂਕੀ ਹੁੰਦੀ ਆ, ਕੁੱਟਮਾਰ ਕੀਤੀ ਜਾਂਦੀ ਆ, ਜਿਹਦੇ ਕਰਕੇ ਉਹਦੇ ਗੰਭੀਰ ਸੱਟਾਂ ਲੱਗਦੀਆਂ ਨੇ ਔਰ ਲੜਕਾ ਲੁਧਿਆਣੇ ਦੇ ਜਿਹੜਾ ਸੀਐਮਸੀ ਹਸਪੀਟਲ ਉਹਦੇ ਵਿੱਚ ਜ਼ੇਰੇ ਇਲਾਜ ਆ। ਜਦੋਂ ਇਸ ਸੰਬੰਧੀ ਜਦੋਂ ਵੀਡੀਓ ਵਾਇਰਲ ਹੋਈ ਔਰ ਪਰਿਵਾਰ ਨੇ ਜਦੋਂ ਪ੍ਰੈਸ ਨੂੰ ਅਪਰੋਚ ਕੀਤੀ ਔਰ ਜਦੋਂ ਅਸੀਂ ਐਸਐਚਓ ਬਸਤੀ ਥਾਣੇ ਦਾ ਇਲਾਕਾ ਪੈਂਦਾ ਇਹ, ਜਦੋਂ ਐਸਐਚਓ ਬਸਤੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮੇਰੇ ਧਿਆਨ ਦੇ ਵਿੱਚ ਪੂਰਾ ਮਾਮਲਾ ਹੈ, ਪਰਿਵਾਰ ਵੱਲੋਂ ਦਿੱਤੀ ਗਈ ਕੰਪਲੇਂਟ ਦੇ ਬਿਹਾਫ ਦੇ ਉੱਤੇ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ ਔਰ ਪਰਿਵਾਰ ਨੂੰ ਬਣਦਾ ਇਨਸਾਫ ਦਿੱਤਾ ਜਾਵੇਗਾ। ਪਰ ਪਰਿਵਾਰ ਦਾ ਕਹਿਣਾ ਸੀ, ਉਹਦੇ ਮਦਰ ਦਾ, ਕਿ ਕਿਤੇ ਨਾ ਕਿਤੇ ਦੂਸਰੀ ਪਾਰਟੀ ਜਿਨ੍ਹਾਂ ਨੇ ਮੇਰੇ ਬੇਟੇ ਨੂੰ ਕੁੱਟਮਾਰ ਕੀਤੀ ਆ, ਕਿਤੇ ਨਾ ਕਿਤੇ ਮੈਨੂੰ ਧਮਕਾਇਆ ਜਾ ਰਿਹਾ ਵਾ ਔਰ ਮੈਨੂੰ ਲਗਾਤਾਰ ਥ੍ਰੈਟ ਦਿੱਤੇ ਜਾ ਰਹੇ ਔਰ ਕੰਪਰੋਮਾਈਜ਼ ਲਈ ਮੈਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ। ਕੀ ਸੀ ਸਾਰਾ ਮਾਮਲਾ?
ਮੇਰਾ ਬੇਟਾ, ਮੈਂ ਅਵਿਨਾਸ਼ ਆ, ਮੇਰਾ ਬੇਟਾ ਹਿਮਾਂਸ਼ੂ ਆ। ਮੈਂ ਆਪਣਾ ਰੀਲ ਲੈਣ ਭੇਜਿਆ ਸੀ ਬੇਟੇ ਨੂੰ, ਉੱਥੇ ਬਸ ਘੂਰਾ ਘੂਰੀ ਬੱਚੇ ਨੂੰ ਹੋਈ ਆ। ਉਹਨਾਂ ਨੇ ਜਾ ਕੇ ਮੇਰੇ ਬੱਚੇ ਤੇ ਜਾਨਲੇਵਾ ਹਮਲਾ ਕੀਤਾ ਤੇ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਆ।
ਇਹ ਕਿੱਦਣ ਦੀ ਘਟਨਾ ਜੀ? ਇਹ ਕਿੱਦਣ ਦਾ ਮਾਮਲਾ?
ਇਹ ਬੁੱਧਵਾਰ 12:30 ਵਜੇ।
ਕੀ ਚੱਕਰ ਕੀ ਪਿਆ ਸੀਗਾ, ਕਿੱਥੇ ਗਿਆ ਸੀ?
ਕੁਛ ਨਹੀਂ, ਮੈਂ ਰੀਲ ਲੈਣ ਭੇਜਿਆ ਸੀਗਾ। ਮੈਂ ਸੂਟ ਸਟਿਚ ਕਰਦੀ ਹਾਂ, ਇਹਨਾਂ ਦੇ ਫਾਦਰ ਸਾਹਿਬ ਨਹੀਂ ਹੈਗੇ, ਮੈਂ ਆਪਣਾ ਗੁਜ਼ਾਰਾ ਉਸ ਚੀਜ਼ ਨਾਲ ਹੀ ਕਰਦੀ ਹਾਂ। ਤੇ ਮੈਂ ਮਤਲਬ ਉਹਨਾਂ ਨੂੰ ਰੀਲ ਲੈਣ ਭੇਜਿਆ ਤੇ ਉਹਨਾਂ ਨੇ ਰਸਤੇ ਵਿੱਚ ਘੇਰ ਕੇ ਮੇਰੇ ਬੇਟੇ ਤੇ ਜਾਨਲੇਵਾ ਹਮਲਾ ਕੀਤਾ, ਪੂਰੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ।
ਕਿੱਥੇ ਰਹਿੰਦੇ ਕਿੱਥੇ ਹੋ ਤੁਸੀਂ ਤੇ ਕਿਹੜੇ
ਨਿਊ ਸ਼ਿਮਲਾ ਕਲੋਨੀ 5 ਨੰਬਰ ਗਲੀ 'ਚ।
ਤੇ ਜਿਹੜੇ ਬੰਦਿਆਂ ਤੇ ਇਲਜ਼ਾਮ ਲਗਾ ਰਹੇ ਹੋ ਮਾਰਨ ਕੁੱਟਣ ਦੀ ਕੋਸ਼ਿਸ਼ ਕੀਤੀ ਹੈ, ਕੀ ਤੁਹਾਡੇ ਕੋਲ ਪ੍ਰੂਫ ਹੈਗੇ ਆ?
ਹਾਂਜੀ, ਉਹ ਹੈਪੀ ਆ, ਹੈਪੀ ਦੇ ਤਿੰਨ ਬੇਟੇ ਆ, ਉਹਨਾਂ ਨੇ ਵਿਚਾਰਾ 6 ਜਣਿਆਂ ਨੇ ਰਲ ਕੇ ਮੇਰੇ ਬੇਟੇ ਤੇ ਜਾਨਲੇਵਾ ਹਮਲਾ ਕੀਤਾ।
ਤੇ ਤੁਹਾਡਾ ਬੇਟਾ ਹੁਣ ਕਿੱਦਾਂ ਦੀ ਕੰਡੀਸ਼ਨ ਉਹਦੀ, ਕੀ ਹਾਲਾਤ ਨੇ ਬੱਚੇ?
ਮੇਰੇ ਬੇਟੇ ਦੀ ਹਲੇ ਨੋਰਮਲ ਕੰਡੀਸ਼ਨ ਨਹੀਂ ਹੈਗੀ।
ਅੱਛਾ, ਜਦੋਂ ਦੀ ਇਹ ਵਾਰਦਾਤ ਹੋਈ ਉਸ ਤੋਂ ਬਾਅਦ ਪਹਿਲਾਂ ਤੁਸੀਂ ਸਿੱਧਾ ਇਹਨਾਂ ਨੂੰ ਸੀਐਮਸੀ ਲੈ ਕੇ ਆਏ ਹੋ ਕਿ ਪਹਿਲਾਂ ਕਿਸੇ ਹੋਰ ਹਸਪਤਾਲ ਗਏ ਸੀ?
ਹਾਂਜੀ, ਪਹਿਲਾਂ ਸਿਵਲ ਵਿੱਚ ਗਏ ਸੀਗੇ, ਉਸ ਟਾਈਮ ਮੇਰੇ ਬੇਟੇ ਦੀ ਸਿਹਤ ਠੀਕ ਨਹੀਂ ਸੀਗੀ, ਫਿਰ ਉੱਥੇ ਟਾਈਮ ਲੱਗਦਾ ਸੀ, ਅਸੀਂ ਸੀਐਮਸੀ ਆ ਗਏ।
ਅੱਛਾ, ਤੁਹਾਨੂੰ ਲੱਗਿਆ ਕਿ ਹਾਲਾਤ ਖਰਾਬ ਹੋ ਜਾਣਗੇ ਤਾਂ ਤੁਸੀਂ ਉਹਨਾਂ ਨੂੰ ਇੱਥੇ ਲਿਆ।
ਹਾਂਜੀ, ਹਾਲਤ ਉਹ ਵੈਸੇ ਵੀ ਉਹਨਾਂ ਦੇ ਹਾਲਾਤ ਖਰੀਬ ਸੀ। ਉਹਨਾਂ ਨੇ ਬਿਲਕੁਲ ਬੇਹੋਸ਼ ਕਰਕੇ ਉਹਦੀ ਸ਼ਰਟ ਉਤਾਰ ਕੇ ਫਿਰ ਉਹਦੇ ਮਤਲਬ ਸਿਰ ਦੇ ਵਿੱਚ ਪੰਚ ਮਾਰੀ ਗਏ। ਉਸ ਤੋਂ ਬਾਅਦ ਫਿਰ ਉਹਦੇ ਲੱਤਾਂ ਵੀ ਮਾਰੀਆਂ, ਚੱਕ ਚੱਕ ਕੇ ਮਾਰਿਆ ਉਹਨੂੰ।
ਅੱਛਾ, ਜਿਹੜੀਆਂ ਤੁਸੀਂ ਇਹ ਗੱਲਾਂ ਦੱਸ ਰਹੇ ਹੋ ਇਹਨਾਂ ਦੀ ਕੋਈ ਵੀਡੀਓ ਫੁਟੇਜ ਜਾਂ ਕੋਈ ਪ੍ਰੂਫ ਵਗੈਰਾ ਹੈ ਆਪਣੇ ਕੋਲ?
ਹਾਂਜੀ, ਗੁਰਦੁਆਰਾ ਸਾਹਿਬ ਹੈ ਨਿਊ ਸ਼ਿਮਲਾ ਕਲੋਨੀ 1 ਨੰਬਰ ਗਲੀ ਦੇ ਬੰਦੇ ਆ ਇਹ, ਉਸ ਦੇ ਵਿੱਚ ਹੀ ਗੁਰਦੁਆਰਾ ਸਾਹਿਬ ਆ ਜਿੱਥੇ ਇਹਨਾਂ ਨੇ ਮੇਰੇ ਬੇਟੇ ਦਾ ਇਹ ਚੀਜ਼ ਹਾਲ ਕੀਤਾ ਆ।
ਅੱਛਾ, ਦਿਨ ਦਿਹਾੜੇ?
ਹਾਂਜੀ, ਦਿਨ ਦਿਹਾੜੇ ਹੀ ਸਾਰਾ ਕੁਝ ਕੀਤਾ ਇਹਨਾਂ ਨੇ।
ਅੱਛਾ, ਜਦੋਂ ਤੁਸੀਂ ਕਹਿੰਦੇ ਉਹਦੇ ਵੱਡੇ ਜਾਣੀ ਕਿ ਉਹਨਾਂ ਦੇ ਪੇਰੈਂਟਸ ਆਏ ਤੇ ਉਹਨਾਂ ਨੇ ਛੁਡਾਉਣ ਦੀ ਕੋਸ਼ਿਸ਼ ਨਹੀਂ ਕੀਤੀ
ਉਹਨਾਂ ਨੇ ਕੁਛ ਨਹੀਂ ਛਡਾਉਣ ਦੀ ਕੋਸ਼ਿਸ਼ ਕੀਤੀ। ਮੈਨੂੰ ਉਹ ਤੋਂ ਜਦੋਂ ਮੈਂ ਗਈ ਹਾਂ, ਉਹਨਾਂ ਨੇ ਮੇਰੇ 'ਤੇ ਵੀ ਜਾਨਲੇਵਾ ਹਮਲਾ ਕੀਤਾ, ਮੈਨੂੰ ਗੰਦੀਆਂ ਗਾਲਾਂ ਕੱਢੀਆਂ।
ਮੌਕੇ ਦੇ ਉੱਤੇ?
ਹਾਂਜੀ, ਮੌਕੇ 'ਤੇ।
ਅੱਛਾ,
ਤੇ ਜਦੋਂ ਮੈਂ ਗਈ ਹਾਂ, ਮੇਰਾ ਬੇਟਾ ਬਿਲਕੁਲ ਹੀ ਮਤਲਬ ਸੁੰਨ ਹੋਇਆ ਪਿਆ ਸੀਗਾ ਕਿ ਮੈਨੂੰ ਪਤਾ ਕਿ ਮੈਂ ਕਿੱਦਾਂ ਆਪਣੇ ਬੇਟੇ ਨੂੰ ਲੈ ਕੇ ਗਈ ਹਾਂ ਹਸਪੀਟਲ।
ਅੱਛਾ, ਤੁਹਾਡਾ ਬੇਟਾ ਇਕੱਲਾ ਸੀ ਕਿ ਨਾਲ ਹੋਰ ਵੀ ਕੋਈ?
ਇੱਕ ਹੈਗਾ ਸੀਗਾ ਨਾਲ, ਉਹ ਡਰ ਗਿਆ, ਮੈਨੂੰ ਬੁਲਾਉਣ ਚਲਾ ਗਿਆ, ਮੇਰੇ ਬੇਟੇ ਨੂੰ ਇਕੱਲੇ ਨੂੰ ਉਹਨਾਂ ਨੇ ਹਮਲਾ ਕੀਤਾ।
ਤੇ ਫਿਰ ਤੁਸੀਂ ਕਿਹੜੇ ਹਾਲਾਤਾਂ 'ਚ ਬੱਚੇ ਨੂੰ ਹਸਪਤਾਲ ਲੈ ਕੇ ਆਏ ਹੋ?
ਹਾਂਜੀ, ਬਹੁਤ ਗੰਭੀਰ ਹਾਲਾਤਾਂ ਵਿੱਚ, ਬੱਚੇ ਨੂੰ ਪਤਾ ਹੀ ਨਹੀਂ ਸੀ ਲੱਗਦਾ ਕਿ ਮੈਂ ਕਿੱਥੇ ਜਾ ਰਿਹਾ, ਕਿੱਥੇ ਨਹੀਂ ਜਾ ਰਿਹਾ ਹੈਗਾ।
ਅੱਛਾ, ਉਸ ਤੋਂ ਬਾਅਦ ਪੁਲਿਸ ਕੰਪਲੇਂਟ ਤੁਸੀਂ ਕਦੋਂ ਦਿੱਤੀ?
ਹਾਂ, ਮਤਲਬ ਪੁਲਿਸ ਕੰਪਲੇਂਟ ਤਾਂ ਅਸੀਂ ਉਸੇ ਟਾਈਮ ਕਰ ਦਿੱਤੀ ਸੀ, ਲੇਕਿਨ ਕੱਲ੍ਹ ਅਸੀਂ ਪੂਰੀ ਕੰਪਲੇਂਟ ਪੂਰੀ ਲਿਖਾਈ ਆ।
ਕਿਹੜੇ ਥਾਣੇ ਕੰਪਲੇਂਟ ਆ?
ਬਸਤੀ ਜੋਧੇਵਾਲ।
ਜੋਧੇਵਾਲ ਬਸਤੀ ਹੈ।
ਹਾਂਜੀ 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 ਹਾਂਜੀ।
ਅੱਛਾ, ਪੁਲਿਸ 'ਚ FIR ਕਰਾਤੀ ਆ। ਅੱਛਾ, ਤੇ ਬਾਈ ਨੇਮ ਕਿੰਨੇ ਬੰਦਿਆਂ ਦੇ ਉੱਤੇ ਤੁਸੀਂ FIR ਕਰਾਈ
6 ਬੰਦੇ ਆ, 2 ਅਣਪਛਾਤੇ ਆ, ਹਾਂਜੀ, 4 ਹੈਪੀ ਉਹਨਾਂ ਦਾ ਫਾਦਰ ਸਾਹਿਬ ਆ, ਹਰਸ਼, ਗੌਤਮ ਤੇ ਅੰਕੁਸ਼।
ਟੋਟਲ?
ਕੱਲ੍ਹ ਸਵੇਰੇ ਪੂਰੀ ਫੈਮਿਲੀ ਮੇਰੇ ਪਹਿਲਾਂ ਘਰ ਦੇ ਵਿੱਚ ਪਹੁੰਚੀ ਆ, ਉਹਨਾਂ ਨੇ ਮੇਰੇ ਘਰਦਿਆਂ ਨੂੰ ਟੌਰਚਰ ਕੀਤਾ ਆ ਤੇ ਫਿਰ ਉਹਨਾਂ ਨੇ ਧਮਕੀਆਂ ਦਿੱਤੀਆਂ ਕਿ CMC ਅਸੀਂ ਆਪ ਹੀ ਕਰ ਲਾਂਗੇ ਜੇ ਤੁਸੀਂ ਨਹੀਂ ਫੈਸਲਾ ਕੀਤਾ। ਅੱਜ ਪੂਰੇ 9:30 ਵਜੇ ਮੇਰੇ ਉੱਥੇ ਹਸਪੀਟਲ ਆ ਕੇ ਮੇਰੇ ਬੱਚੇ ਨੂੰ ਵੀ ਆ ਕੇ ਮਤਲਬ ਧਮਕਾਇਆ ਤੇ ਮੈਨੂੰ ਵੀ ਧਮਕਾਇਆ ਆ।
ਨਹੀਂ, ਹਸਪੀਟਲ ਦੇ ਵਿੱਚ ਡਾਇਰੈਕਟ ਹੀ ਆ ਗਏ?
ਹਾਂਜੀ ਹਾਂਜੀ, ਡਾਇਰੈਕਟ ਹੀ ਆ ਗਏ ਵਾਰਡ ਵਿੱਚ।
ਕਿੱਦਾਂ?
ਹਾਂਜੀ ਹਾਂਜੀ, ਮੈਂ ਉਹਨਾਂ ਨੂੰ ਕਿਹਾ ਕਿ ਮੈਂ ਫੈਸਲਾ ਨਹੀਂ ਕਰਨਾ, ਉਹਨਾਂ ਨੇ ਮੇਰੇ ਨਾਲ ਬਹੁਤ ਮਤਲਬ ਬਦਸਲੂਕੀ ਕੀਤੀ ਆ।
ਅੱਛਾ, ਵਾਰਡ ਦੇ ਵਿੱਚ ਡਾਇਰੈਕਟ ਆ ਕੇ ਤੁਹਾਨੂੰ ਧਮਕਾਉਣ ਲੱਗ। ਅੱਛਾ, ਹੁਣ ਮੇਨ ਮੈਂ ਮੰਗ ਦੀ ਗੱਲ ਕਰਾਂ ਤਾਂ ਅਖੀਰ ਦੇ ਵਿੱਚ ਦੱਸ ਦਿਓ, ਪੁਲਿਸ ਤੋਂ ਕੋਈ ਆਸ ਹੈ ਕਿ ਤੁਹਾਡੇ ਬੱਚੇ ਨੂੰ ਨਿਆਂ ਜਾਂ ਇਨਸਾਫ ਮਿਲੇਗਾ?
ਹਾਂਜੀ ਹਾਂਜੀ, ਮੈਨੂੰ ਇਨਸਾਫ ਪੂਰਾ ਮਿਲਣਾ ਚਾਹੀਦਾ। ਮੈਂ ਬੇਨਤੀ ਕਰਦੀ ਹਾਂ ਕਿ ਮੇਰੇ ਬੇਟੇ, ਜਿੱਦਾਂ ਮੇਰੇ ਬੇਟੇ ਦੀ ਹਾਲਤ ਕੀਤੀ ਹੈ, ਮੈਨੂੰ ਇਨਸਾਫ ਮਿਲਣਾ ਚਾਹੀਦਾ ਆ।
ਸਤਿ ਸ਼੍ਰੀ ਅਕਾਲ ਸਰ, SHO ਬਸਤੀ ਨਾਲ ਗੱਲ ਹੋ ਰਹੀ ਹੈ ਜੀ?
ਜੀ ਜੀ ਜੀ।
ਹਾਂ ਸਰ, ਮੈਂ ਦੇਸ਼ ਦੁਨੀਆ ਤੋਂ ਅਰਵਿੰਦਰ ਜੋਤੀ ਚੈਨਲ ਤੋਂ ਗੱਲ ਕਰਦਾ ਜੀ, ਪੱਤਰਕਾਰ।
ਜੀ।
ਸਰ, ਇੱਕ ਮਾਮਲੇ ਬਾਰੇ ਜਾਣਕਾਰੀ ਲੈਣੀ ਸੀ ਸਰ। ਇੱਕ ਨਾ ਬੁੱਧਵਾਰ ਲੜਾਈ ਹੋਈ ਸਰ, ਨਿਊ ਸ਼ਿਮਲਾ ਕਲੋਨੀ ਗਲੀ ਨੰਬਰ 5 'ਚ ਜੀ।
ਅੱਛਾ ਜੀ।
ਸਰ, ਇੱਕ ਹਿਮਾਂਸ਼ੂ ਨਾਮ ਦੇ ਲੜਕੇ ਦੀ ਸਰ ਇੱਕ ਵੀਡੀਓ ਵਾਇਰਲ ਹੋਈ ਆ, ਉਹਦੀ ਕੁੱਟਮਾਰ ਕਰ ਰਹੇ ਨੇ ਸਰ 4-5 ਤੋਂ 5 ਲੱਗਦਾ ਪਤਾ ਬੰਦੇ।
ਹੂੰ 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 ਹੂੰ।
ਤੇ ਉਹ ਮੁੰਡਾ ਸਰ CMC sir ਜ਼ੇਰੇ ਇਲਾਜ ਹੈ ਜੀ।
ਹੂੰ ਹੂੰ।
ਤੇ ਪਰਿਵਾਰ ਕਹਿ ਰਹੇ ਸੀਗੇ ਵੀ ਸਾਨੂੰ ਹਜੇ ਤੱਕ ਕੋਈ ਨਿਆਂ ਜਾਂ ਇਨਸਾਫ ਵਗੈਰਾ ਨਹੀਂ ਮਿਲਿਆ ਹੈ ਵੀ ਅਸੀਂ ਥਾਣੇ ਕੰਪਲੇਂਟ ਵੀ ਕੀਤੀ ਹੈ। ਤੇ ਪਰਿਵਾਰ ਦੇ
ਕਿਹੜੇ ਬੰਦੇ ਨੇ ਕਿਹਾ, ਕਿਹੜਾ ਬੰਦਾ ਕਹਿ ਰਿਹਾ ਜੀ ਤੁਹਾਨੂੰ ਇੰਨੀ ਗੱਲ? ਮੇਰੇ ਨਾਲ ਕਰਾਓ ਗੱਲ ਜੇ ਕੋਲੇ ਬੈਠਾ।
ਉਹਨਾਂ ਦੇ ਮਦਰ ਸੀਗੇ ਜੀ। ਮੈਂ ਨਾ CMC ਗਿਆ ਸੀਗਾ ਤੇ ਉਹਨਾਂ ਨੇ ਸਟੇਟਮੈਂਟ ਦਿੱਤੀ ਸੀਗੀ ਵੀ 2-3 ਦਿਨ ਤੋਂ ਨਾ ਉਹ ਸਾਨੂੰ ਥ੍ਰੈਟ ਕਰ ਰਹੀ ਹੈ ਪਾਰਟੀ। ਅੱਜ CMC ਵੀ ਆ ਕੇ ਸਾਨੂੰ ਬੋਲ ਕੇ ਗਏ ਨੇ ਔਰ ਕੱਲ ਸਾਡੇ ਘਰੇ ਵੀ ਆਏ ਸੀ
ਨਹੀਂ ਨਹੀਂ, ਕੱਲ ਇਹਨਾਂ ਦੀ ਸਟੇਟਮੈਂਟ ਕੱਲ ਲਿਖੀ ਹੈ ਤੇ ਅੱਜ ਇਹਨਾਂ ਦਾ ਰਿਕਾਰਡ ਮਿਲਿਆ ਉੱਥੋਂ, FIR lodge ਹੋ ਗਈ ਹੈ ਇਹਨਾਂ ਦੀ।
ਜੀ।
ਠੀਕ ਹੈ ਜੀ। ਹੋਰ ਸੇਵਾ ਦੱਸੋ।
ਤੇ ਸਰ ਕੋਈ ਉਹ ਜਿਹੜੇ ਬੰਦੇ ਬਾਈ ਨੇਮ ਦੱਸੇ ਨੇ, ਕੋਈ ਹੋਈ ਆ ਸਰ ਕੋਈ ਆਪਾਂ ਕਿਹੜੇ ਅਫੈਂਸ ਵਗੈਰਾ ਲਗਾਏ ਨੇ ਪੁਲਿਸ ਨੇ ਕੁਝ?
ਉਹ ਤੁਹਾਨੂੰ ਦੱਸ ਰਿਹਾ, ਉਹ ਹੋ ਰਿਹਾ 325 ਚ ਹੋ ਰਿਹਾ, ਉਹ ਗਿਆ ਹੋਇਆ ਮੇਰਾ ਥਾਣੇਦਾਰ ਉਸ ਪਾਸੇ ਹੀ ਹੈ, ਬਾਹਰ ਹੀ ਹੈ।
ਜੀ। ਸਰ ਤੁਸੀਂ ਫੁਟੇਜ ਦੇਖੀ ਹੈ ਸਰ ਉਹ ਜਿਹੜੀ ਵਾਇਰਲ ਹੋਈ ਹੈ ਵੀਡੀਓ?
ਮੈਂ ਵੇਖੀ ਹੈ ਜੀ, ਵੇਖੀ ਹੈ ਬ੍ਰਦਰ, ਵੇਖੀ ਹੈ, ਸਾਰਾ ਵੇਖਿਆ ਮੈਂ।
ਓਕੇ।
ਹਾਂਜੀ ਹਾਂਜੀ।
ਜਿੱਦਾਂ ਦੱਸ ਰਹੇ ਨੇ ਕਿ ਜਿਹੜੇ ਬੱਚਿਆਂ ਨੇ ਕੁੱਟਮਾਰ ਕੀਤੀ ਉਹਨਾਂ ਦੇ ਫਾਦਰ ਸਾਹਿਬ ਨੇ ਕੋਲ ਖੜ ਕੇ ਬੱਚੇ ਨੂੰ ਕੁਟਾਇਆ ਜੀ।
ਨਹੀਂ ਜੀ ਨਹੀਂ, ਕੋਈ ਕੋਲ ਨਹੀਂ ਸੀਗਾ, ਮੈਂ ਵੇਖੀ ਹੈ, ਮੇਰੇ ਕੋਲ ਹੈਗੀ ਹੈ ਸਾਰਾ ਕੁਛ।
Okay.
FIR lodge ਕਰਤੀ ਹੈ ਜੀ, ਮੈਂ ਕਹਿ ਰਿਹਾ ਤੁਹਾਨੂੰ।
ਤੇ ਪਰਿਵਾਰ ਕਹਿੰਦੇ ਜੀ ਸਾਨੂੰ ਇਨਸਾਫ ਮਿਲ ਜਾਏਗਾ ਵੀ ਪੁਲਿਸ ਤੋਂ, ਵੀ ਸਾਨੂੰ ਪੂਰੀ ਆਸ ਹੈਗੀ ਆ।
ਬ੍ਰਦਰ ਮੈਂ ਕਹਿ ਰਿਹਾ FIR lodge ਹੋ ਗਈ ਹੈ ਜੀ, ਹੋਰੀ ਤੋਂ ਉੱਪਰ ਇਨਸਾਫ ਕਿਸ ਤਰ੍ਹਾਂ ਹੋਊਗਾ ਜੀ?
ਚਲੋ
ਬੰਦੇ ਉਹ ਕਰਾਂਗੇ ਜੀ, ਬੰਦਾ ਥਾਣੇਦਾਰ ਮੇਰਾ ਉਹਨਾਂ ਦੇ ਘਰੇ ਖੜਾ, ਠੀਕ ਹੈ ਜੀ।
ਤੇ ਉਹ ਕਹਿ ਰਹੇ ਸੀ, ਚਲੋ ਬਿਲਕੁਲ ਬਿਲਕੁਲ ਸਰ, ਪੁਲਿਸ ਤੇ ਪੂਰਾ ਫੇਥ ਹੈ ਜੀ।
FIR lodge ਹੋ ਗਈ ਬ੍ਰਦਰ।
ਤੇ ਉਹ ਕਹਿ ਰਹੇ ਸੀ ਵੀ ਅੱਜ ਸਾਨੂੰ ਸੀਐਮਸੀ ਵੀ ਆ ਕੇ ਥ੍ਰੈਟ ਕਰਕੇ ਗਏ ਨੇ ਜੀ, ਅੱਜ ਦੀ ਗੱਲ ਦੱਸ ਰਹੇ ਨੇ ਜੀ ਉਹ ਵੀ ਸਾਨੂੰ ਪ੍ਰੈਸ਼ਰਾਈਜ਼ ਕਰ ਰਹੇ ਨੇ ਸਾਨੂੰ।
ਨਹੀਂ ਚਲੋ ਉਹਨਾਂ ਬ੍ਰਦਰ, ਜਿਹੜਾ ਜੇ ਇਹੋ ਜਿਹੀ ਕੋਈ ਗੱਲ ਹੋਊਗੀ ਦੌਰਾਨ ਇਨਵੈਸਟੀਗੇਸ਼ਨ ਸਾਹਮਣੇ ਆ ਜਾਊ, ਉੱਥੇ ਕੈਮਰੇ ਲੱਗੇ ਆ, ਕਰ ਲਾਂਗੇ ਸਾਰਾ, ਫਿਰ ਲੈ ਲਾਂਗੇ।
ਚਲੋ ਠੀਕ।
ਹਾਂਜੀ, ਇਹ ਮੁਕੱਦਮਾ ਨੰਬਰ 27 ਵੀਰ ਜੀ।
ਠੀਕ ਹੈ ਸਰ।
ਧਾਰਾ ਹੈਗੀ ਤੋਂ ਇਹਦੇ ਵਿੱਚ ਆਈ ਸੀ ਸਾਰ ਗ੍ਰੀਵੀਅਸ ਬਲੰਟ।
ਜੀ ਸਰ।
ਸਾਰ ਗ੍ਰੀਵੀਅਸ ਬਲੰਟ ਆਈ ਸੀ, ਇਹਦੇ ਵਿੱਚ 325 ਲੱਗਦੀ ਆ, 325, 323, 341, 506, 148 49।
ਠੀਕ ਹੈ ਜੀ, ਪੰਜ ਅਫੈਂਸ ਲੱਗੇ ਨੇ ਜੀ।
ਬਿਲਕੁਲ।
ਠੀਕ ਹੈ। ਤੇ ਸਰ, ਜਿਹੜਾ ਅੱਜ ਤੁਹਾਨੂੰ ਮੈਂ ਕਿਹਾ ਸੀ ਵੀ ਜਿਹੜੇ ਉਹਨਾਂ ਨੂੰ ਥ੍ਰੈਟ ਵਗੈਰਾ ਕੀਤਾ, ਇਹ ਤੁਸੀਂ ਦੇਖ ਲਿਆ, ਵੈਰੀਫਾਈ ਕਰ ਲਿਆ?
ਮੈਂ ਬਿਲਕੁਲ, ਉਹ ਆਪਣੇ ਆਪਣੇ ਰੋਣੇ ਨੂੰ ਰੋਣ ਗਏ ਸੀ ਵੀ ਸਾਡਾ ਕੋਈ ਫੈਸਲਾ ਕਰ ਲੈਣਗੇ, ਪਰ ਉਹ ਜਿਹਦੇ ਬੱਚੇ ਦੇ ਸੱਟਾਂ ਲੱਗੀਆਂ ਹੋਣ, ਮੇਰਾ ਬੱਚਾ ਹੋਵੇ, ਪਰ ਤੁਹਾਡਾ ਹੋਵੇ, ਪਰ ਐਨੀ ਵੀ ਕਿਸੇ ਦਾ ਵੀ ਹੋਵੇ ਜੀ।
ਬਿਲਕੁਲ ਬਿਲਕੁਲ ਕਰਨ ਜੀ।
ਪਰ ਆਪਾਂ ਇਹ ਬਰਦਾਸ਼ਤ ਨਹੀਂ ਕਰਾਂਗੇ ਜੀ, ਨਾ ਮੇਰੇ ਕੋਲ ਹੋਣਾ ਨਾ ਤੁਹਾਡੇ ਕੋਲ ਹੋਊਗੀ।
ਠੀਕ ਹੈ ਸਰ, ਅਗਰ WhatsApp ਕਰ ਦੋ ਤਾਂ ਮੱਚ ਬੈਟਰ ਆ, ਜਾਂ ਮੈਂ ਦੇ ਦੋਗੇ ਮੈਨੂੰ ਇਸ ਨੰਬਰ ਤੇ FIR?
ਤੇ ਜਿਹਦਾ ਕੀ ਜੀ? ਮੈਨੂੰ ਉਹ ਕੁੜੀ ਇਲਾਜ ਕਰ ਰਹੀ ਆ ਜੀ, ਮੈਂ ਦੱਸਿਆ ਹੀ ਆ ਵੀਰ ਨੂੰ ਵੀ ਆਹ ਧਾਰਾ ਲੱਗਦੀ ਆ। ਮੈਂ ਕੰਡਕਟਰ ਤੱਕ ਸੈਂਡ ਕਰ ਦੇਣਾ ਆਪਣੇ ਭਰਾ ਨੂੰ ਜੀ, ਹੈਲੋ ਕਰਕੇ ਭੇਜ ਦਿਓ ਮੈਨੂੰ।
ਠੀਕ ਆ ਸਰ, ਠੀਕ ਹੈ, ਠੀਕ ਆ ਸਰ।